ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਅੱਜ ਕੇਂਦਰ ਸਰਕਾਰ ਨੇ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਹੋਰ ਸੌਗਾਤ ਜਿਹੜੀ ਆ, ਉਹ ਦੇ ਦਿੱਤੀ ਆ। ਚੰਡੀਗੜ੍ਹ 'ਚ ਸਲਾਹਕਾਰ ਦਾ ਜਿਹੜਾ ਅਹੁਦਾ ਹੁੰਦਾ ਸੀ ਪਹਿਲਾਂ, ਉਹ ਖਤਮ ਕਰਕੇ ਰੱਖ ਦਿੱਤਾ ਆ ਤੇ ਕੇਂਦਰ ਸਰਕਾਰ ਨੇ ਇੱਕ ਚੀਫ ਸੈਕਟਰੀ ਦਾ ਅਹੁਦਾ ਜਿਹੜਾ ਉਹ ਕ੍ਰੀਏਟ ਕੀਤਾ ਹੈ, ਔਰ ਤਾਂ ਕਿ ਚੰਡੀਗੜ੍ਹ ਦੇ ਜਿਹੜੇ ਅਹੁਦੇਦਾਰ ਸਾਹਿਬਾਨ ਆ, ਉਹਨਾਂ ਨੂੰ ਜ਼ਿਆਦਾ ਪਾਵਰਸ ਮਿਲ ਸਕੇ ਔਰ ਪੰਜਾਬ ਦੇ ਵਿੱਚ ਕੋਲੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੌਲੀ ਹੌਲੀ ਚੰਡੀਗੜ੍ਹ ਜਿਹੜਾ ਉਹ ਖੋਹ ਕੇ ਇਹਨੂੰ ਇੱਕ ਜਾਂ ਤਾਂ ਛੋਟਾ ਸਟੇਟ ਬਣਾਇਆ ਜਾਵੇ ਜਾਂ ਇਹ ਇੱਕ ਯੂਨੀਅਨ ਟੈਰੀਟਰੀ ਕੰਪਲੀਟ ਤੌਰ ਦੇ ਉੱਤੇ ਬਣਾਈ ਜਾਵੇ। ਹੁਣ ਜਿਹੜੇ ਸਾਡੇ ਲੀਡਰ ਸਾਹਿਬਾਨ ਆ ਵੱਖ-ਵੱਖ ਪਾਰਟੀਆਂ ਦੇ, ਇਹ ਆਪਣੇ ਮਗਰਮੱਛ ਦੇ ਹੰਝੂ ਜਿਹੜੇ ਆ ਉਹ ਉਹਨਾਂ ਨੇ ਵਹਾਉਣੇ ਸ਼ੁਰੂ ਕਰ ਦਿੱਤੇ ਆ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਪੰਜਾਬੀ ਸੂਬੇ ਦੀ ਸਥਾਪਨਾ ਤੋਂ ਬਾਅਦ ਇਹ ਸਾਰੇ ਦੇ ਸਾਰੇ ਲੀਡਰ ਇਹ ਕੁੰਭਕਰਨ ਦੀ ਨੀਂਦ ਦੇ ਸੁੱਤੇ ਪਏ ਸਨ। ਕਿਸੇ ਵੀ ਲੀਡਰ ਨੇ ਕੋਈ ਤਰੱਦਦ ਨਹੀਂ ਕੀਤਾ। ਈਵਨ ਅਕਾਲੀ ਦਲ ਵਾਲੇ ਵੀ, ਭਾਜਪਾ ਵੀ, ਕਾਂਗਰਸ ਵੀ, ਇਹ ਸਾਰੀਆਂ ਪਾਰਟੀਆਂ ਕੇਂਦਰ ਵਿੱਚ ਸੱਤਾਧਾਰੀ ਰਹਿ ਚੁੱਕੀਆਂ ਆ, ਲੇਕਿਨ ਕਿਸੇ ਵੀ ਪਾਰਟੀ ਨੇ ਇਸ ਪਾਸੇ ਵੱਲ ਧਿਆਨ ਨਹੀਂ ਦਿੱਤਾ ਕਿ ਜਿਹੜਾ ਚੰਡੀਗੜ੍ਹ ਹੈ, ਉਹਨੂੰ ਜਲਦੀ ਤੋਂ ਜਲਦੀ ਪੰਜਾਬ ਵਿੱਚ ਸ਼ਾਮਲ ਕਰਵਾਇਆ ਜਾਵੇ, ਕਿਉਂਕਿ ਚੰਡੀਗੜ੍ਹ ਜਿਹੜਾ ਉਹ ਪੰਜਾਬ ਦੀ ਰਾਜਧਾਨੀ ਆ। ਇਹ ਦੁਨੀਆ ਦਾ ਕੋਈ ਐਸਾ ਕਾਨੂੰਨ ਨਹੀਂ ਕਿ ਕਿਸੇ ਵੀ ਸਟੇਟ ਕੋਲੋਂ ਉਹਦੀ ਆਪਣੀ ਰਾਜਧਾਨੀ ਜਿਹੜੀ ਆ ਉਹ ਖੋਹ ਲਈ ਜਾਵੇ। ਇੱਕ ਪੰਜਾਬ ਹੀ ਐਸਾ ਬਦਕਿਸਮਤ ਸੂਬਾ ਆ ਜਿਹਦੇ ਕੋਲੋਂ ਉਹਦੀ ਰਾਜਧਾਨੀ ਚੰਡੀਗੜ੍ਹ ਜਿਹੜੀ ਆ ਖੋਹ ਲਈ ਗਈ ਔਰ ਅੱਜ ਤੱਕ ਉਹਨੂੰ ਵਾਪਸ ਜਿਹੜੀ ਆ ਲੱਖ ਵਾਅਦਿਆਂ ਦੇ ਬਾਵਜੂਦ ਵੀ ਪੰਜਾਬ ਨੂੰ ਆਪਣੀ ਰਾਜਧਾਨੀ ਚੰਡੀਗੜ੍ਹ ਵਾਪਸ ਨਹੀਂ ਮੋੜੀ ਗਈ। ਇਹ ਕੇਂਦਰ ਸਰਕਾਰ ਦਾ ਅਸੀਂ ਸਮਝਦੇ ਹਾਂ, ਇਹ ਇੱਕ ਪੰਜਾਬ ਤੇ ਪੰਜਾਬ ਦੇ ਲੋਕਾਂ ਦੇ ਨਾਲ ਇੱਕ ਬਹੁਤ ਵੱਡਾ ਵਿਤਕਰਾ ਆ। ਔਰ ਹਾਲ ਹੀ ਵਿੱਚ ਆ ਜੋ ਕੁਝ ਤਬਦੀਲੀਆਂ ਹੋਈਆਂ ਆ, ਇੱਥੋਂ ਸੰਕੇਤ ਮਿਲਦੇ ਆ ਕਿ ਇਹਦੇ ਨਾਲ ਇਸ ਤੋਂ ਵੀ ਜ਼ਿਆਦਾ ਜਿਹੜਾ ਵਿਤਕਰਾ ਪੰਜਾਬ ਦੇ ਨਾਲ ਆ, ਉਹ ਇਸ ਤੋਂ ਵੀ ਜ਼ਿਆਦਾ ਹਜੇ ਹੋਰ ਹੋਣ ਜਾ ਰਿਹਾ ਆ। ਲੇਕਿਨ ਪੰਜਾਬ ਦੀ ਲੀਡਰਸ਼ਿਪ ਜਿਹੜੀ ਆ, ਉਹ ਅਜੇ ਵੀ ਸਿਰਫ ਮਗਰਮੱਛ ਦੇ ਹੰਝੂ ਵਹਾ ਕੇ ਉਹ ਫਿਰ ਆਪੋ ਆਪਣੀਆਂ ਮੰਜਿਆਂ ਦੇ ਵਿੱਚ ਜਾ ਕੇ ਕੁੰਭਕਰਨ ਦੀ ਨੀਂਦੇ ਸੌਂ ਜਾਣਗੇ, ਜਾਂ ਇੱਕਾ ਦੁੱਕਾ ਕਦੀ ਉੱਠ ਕੇ ਮੰਜੇ ਦੇ ਵਿੱਚੋਂ ਕੋਈ ਆਪਣੀ ਬਿਆਨਬਾਜ਼ੀ ਕਰ ਸਕਣਗੇ, ਜਿਹੜੀ ਬਿਆਨਬਾਜ਼ੀ ਅਖਬਾਰਾਂ, ਟੀਵੀ ਚੈਨਲਾਂ ਦੇ ਉੱਪਰ ਉਹਨਾਂ ਦੀਆਂ ਖਬਰਾਂ ਦੀਆਂ ਸੁਰਖੀਆਂ ਦਾ ਸ਼ਿੰਗਾਰ ਬਣ ਕੇ ਰਹਿ ਜਾਊਗੀ। ਹੁਣ ਜਿਹੜੀ ਆਪਾਂ ਜੇ ਦੇਖੀਏ, ਅੱਜ ਇੱਕ ਇਸੇ ਸੈਂਸ ਦੇ ਵਿੱਚ ਇੱਕ ਬੀਜੇਪੀ ਦੇ ਲੀਡਰ ਦਾ ਬਿਆਨ ਹੈ। ਉਹ ਕਹਿੰਦਾ ਆ ਕਿ ਪੰਜਾਬ ਕੈਡਰ ਦਾ ਅਧਿਕਾਰੀ ਜਿਹੜਾ ਉੱਥੇ ਨਿਯੁਕਤ ਹੋਣਾ ਚਾਹੀਦਾ। ਇਹਦਾ ਮਤਲਬ ਇਹ ਆ, ਉਸਨੇ ਇਹ ਮੰਨ ਲਿਆ ਆ ਕਿ ਜੋ ਕੁਛ ਕੇਂਦਰ ਸਰਕਾਰ ਚੰਡੀਗੜ੍ਹ ਦੇ ਵਿੱਚ ਕਰ ਰਹੀ ਆ, ਉਹ ਬਿਲਕੁਲ ਠੀਕ ਹੈ, ਲੇਕਿਨ ਉਹਨੇ ਇੱਕ ਐਕਸਟਰਾ ਮੰਗ ਰੱਖ ਦਿੱਤੀ ਆ ਕਿ ਜਿਹੜੇ ਵੀ ਉੱਥੇ ਆਈਏਐਸ ਜਾਂ ਆਈਪੀਐਸ ਅਫਸਰ ਨਿਯੁਕਤ ਹੋ ਰਹੇ ਆ, ਉਹਨਾਂ ਵਿੱਚੋਂ ਇੱਕ ਪੰਜਾਬ ਕੈਡਰ ਦਾ ਆਫੀਸਰ ਵੀ ਨਿਯੁਕਤ ਹੋਣਾ ਚਾਹੀਦਾ ਆ। ਇਹਦਾ ਮਤਲਬ ਉਸ ਲੀਡਰ ਨੇ ਇਨਡਾਇਰੈਕਟ ਤਰੀਕੇ ਦੇ ਨਾਲ ਇਹ ਮੰਨ ਲਿਆ ਆ ਕਿ ਕੇਂਦਰ ਸਰਕਾਰ ਚੰਡੀਗੜ੍ਹ ਦੇ ਵਿੱਚ ਜੋ ਕੁਛ ਕਰ ਰਹੀ ਆ, ਉਹ ਬਿਲਕੁਲ ਠੀਕ ਕਰ ਰਹੀ ਆ, ਔਰ ਇਹਦੇ ਨਾਲ ਨਾਲ ਉਹਨੇ ਆਪਣੀ ਇੱਕ ਮੰਗ ਵੀ ਰੱਖ ਦਿੱਤੀ ਆ। ਉਹਨੇ ਇਹ ਗੱਲ ਸੋਚਣ ਦਾ ਯਤਨ ਨਹੀਂ ਕੀਤਾ ਕਿ ਉਹਦੇ ਇਸ ਬਿਆਨ ਨਾਲ ਅੱਗੇ ਜਾ ਕੇ ਕੀ ਸਿੱਟੇ ਨਿਕਲਣਗੇ। ਹੁਣ ਦੇਖੋ, ਅਕਾਲੀ, ਕਾਂਗਰਸੀ ਜਿੰਨੇ ਵੀ ਹੈਗੇ ਆ, ਉਹ ਮਗਰਮੱਛ ਦੇ ਹੰਝੂ ਵਹਾਉਂਦੇ ਹੋਏ ਅਖਬਾਰਾਂ ਦੀਆਂ ਸੁਰਖੀਆਂ ਦਾ ਸ਼ਿੰਗਾਰ ਬਣੇ ਹੋਏ ਆ। ਵੱਡ ਵੱਡੀਆਂ ਉਹਨਾਂ ਦੀਆਂ ਫੋਟੋ ਲੱਗੀਆਂ ਹੋਈਆਂ ਆ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਉਹ ਭਾਈ, ਅੱਗੇ ਇੰਨੇ ਸਾਲ ਤੁਸੀਂ ਸੁੱਤੇ ਰਹੇ ਜੀ? ਪੰਜਾਬੀ ਸੂਬਾ ਬਣੇ ਨੂੰ ਕਿੰਨੇ ਸਾਲ ਹੋ ਗਏ ਆ? ਕਦੀ ਕਿਸੇ ਨੇ ਇਸ ਪਾਸੇ ਧਿਆਨ ਦਿੱਤਾ? ਕਦੀ ਕਿਸੇ ਨੇ? ਹਰ ਪਾਰਟੀ ਜਿਹੜੀ ਆ, ਅਕਾਲੀ ਦਲ ਵੀ ਸੈਂਟਰ ਦੇ ਵਿੱਚ ਸੱਤਾ ਦੇ ਉੱਤੇ ਕਾਬਜ਼ ਰਿਹਾ ਆ। ਇਹਨਾਂ ਕੋਲ ਵੀ ਸੱਤਾ ਜਿਹੜੀ ਆ ਕਾਫੀ ਸਾਲਾਂ ਤੱਕ ਰਹੀ ਆ। ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਸਟੇਟ ਦੇ ਵਿੱਚ ਵੀ ਔਰ ਕੇਂਦਰ ਵਿੱਚ ਵੀ ਸੱਤਾ ਦਾ ਆਨੰਦ ਮਾਣਿਆ, ਲੇਕਿਨ ਕਦੇ ਵੀ ਕਿਸੇ ਲੀਡਰ ਨੇ, ਕਿਸੇ ਅਧਿਕਾਰੀ ਨੇ ਚੰਡੀਗੜ੍ਹ ਨੂੰ ਪੰਜਾਬ ਵਿੱਚ ਮਿਲਾਉਣ ਦੀ ਗੱਲ ਨਹੀਂ ਕੀਤੀ। ਲੇਕਿਨ ਅੱਜ ਜੇਕਰ ਇਹ ਦੋਵੇਂ ਧਿਰਾਂ ਚੰਡੀਗੜ੍ਹ ਨੂੰ ਪੰਜਾਬ ਵਿੱਚ ਮਿਲਾਉਣ ਲਈ ਆਪਣੇ ਮਗਰਮੱਛ ਦੇ ਹੰਝੂ ਵਹਾਉਂਦੀਆਂ ਆ, ਤਾਂ ਉਹਦਾ ਕੋਈ ਮਤਲਬ ਜਿਹੜਾ ਉਹ ਨਹੀਂ ਰਹਿ ਜਾਂਦਾ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੀ ਗੱਲ ਹੈ। ਕਾਂਗਰਸ ਪਾਰਟੀ ਆਪਣੇ ਬਲਬੂਤੇ ਦੇ ਨਾਲ ਸੈਂਟਰ ਦੇ ਵਿੱਚ ਸੱਤਾ ਤੇ ਕਾਬਜ਼ ਰਹੀ ਹੈ। ਇਹਨੇ ਕੱਲੀ ਵੀ ਕਾਬਜ਼ ਰਹੀ ਆ ਔਰ ਐਨਡੀਏ ਦੇ ਤੌਰ ਤੇ ਵੀ ਕਾਬਜ਼ ਰਹੀ ਆ, ਜਿਹਨੂੰ ਇਹ ਯੂਪੀਏ ਕਹਿੰਦੇ ਸੀ। ਉਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਮਿਸ਼ਰਣ ਦੇ ਨਾਲ ਬਣੀ ਇਹ ਸਰਕਾਰ ਵੀ ਕਾਮਯਾਬ ਰਹੀ ਆ। ਲੇਕਿਨ ਇਹਦੇ ਕਿਸੇ ਲੀਡਰ ਨੇ ਵੀ ਇਹ ਕੋਸ਼ਿਸ਼ ਨਹੀਂ ਕੀਤੀ ਕਿ ਉਹ ਆਪਣੇ ਅਸਰ ਰਸੂਖ ਦੇ ਨਾਲ ਆਪਣੇ ਹੋਰ ਸਾਥੀਆਂ ਨੂੰ ਨਾਲ ਜੋੜ ਕੇ ਇਹ ਚੰਡੀਗੜ੍ਹ ਨੂੰ ਪੰਜਾਬ ਦੇ ਹਵਾਲੇ ਕਰਨ ਦੇ ਲਈ ਕੋਈ ਰਣਨੀਤੀ ਬਣਾ ਕੇ ਉਸ ਮਿਸ਼ਨ ਨੂੰ ਸਫਲ ਕਰਨ। ਕਿਸੇ ਨੇ ਚੂੰ ਨਹੀਂ ਕੀਤੀ, ਕਿਸੇ ਨੇ ਪੀਂ ਨਹੀਂ ਕੀਤੀ, ਕੋਈ ਵੀ ਚੰਡੀਗੜ੍ਹ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਅੱਜ ਮੈਂ ਦੇਖ ਰਿਹਾ ਅੱਧੇ ਤੋਂ ਜ਼ਿਆਦਾ ਬਿਆਨਬਾਜ਼ੀ ਜਿਹੜੀ ਆ ਉਹ ਕਾਂਗਰਸ ਲੀਡਰਾਂ ਦੀ ਆ। ਉਹ ਜੀ ਹੁਣ ਐਸਾ ਨਹੀਂ ਕਰੇਂਗੇ, ਐਸਾ ਨਹੀਂ ਹੋਣੇ ਦੇਂਗੇ। ਵੀ ਕਿਉਂ ਨਹੀਂ ਹੋਣ ਦੇਂਗੇ? ਤੁਸੀਂ ਜੇ ਸੁੱਤੇ ਆ ਤਾਂ ਫਿਰ ਦੂਜਾ ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਹਾਡੇ ਗੁਆਂਢੀ ਵੀ ਉਹ ਚੋਰੀ ਨਾ ਕਰਨ। ਜਦ ਤੁਸੀਂ ਸੁੱਤੇ ਆ ਤੇ ਗੁਆਂਢੀਆਂ ਤਾਂ ਭਾਈ ਚੋਰੀ ਕਰਨੀ ਆ। ਇਸੇ ਤਰ੍ਹਾਂ ਜਿਹੜਾ ਆ ਆਮ ਆਦਮੀ ਪਾਰਟੀ ਦੀ ਗੱਲ ਹੈ, ਇਹ ਖੈਰ ਸਟੇਟ ਦੀ ਪਾਰਟੀ ਆ, ਇਹਨਾਂ ਨੂੰ ਰੌਲਾ ਪਾਉਣ ਦਾ ਮੌਕਾ ਜਿਹੜਾ ਬਹੁਤ ਘੱਟ ਮਿਲਿਆ। ਹਾਂ, ਰੌਲਾ ਪਾ ਸਕਦੇ ਸੀ, ਸੈਂਟਰ ਤੱਕ ਅਪਰੋਚ ਕਰ ਸਕਦੇ ਸੀਗੇ। ਹਾਂ, ਇਹਨਾਂ ਨੇ ਥੋੜ੍ਹੀਆਂ ਬਹੁਤ ਜਿਹੜੀਆਂ ਮੂਰਖਤਾ ਗੱਲਾਂ ਜਿਹੜੀਆਂ ਕੀਤੀਆਂ ਆ, ਜਿਨ੍ਹਾਂ ਦੇ ਨਤੀਜੇ ਕੋਈ ਬਹੁਤ ਵਧੀਆ ਨਹੀਂ ਮਿਲੇ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਬਿਆਨਬਾਜ਼ੀ ਕੀਤੀ ਵੀ ਸਾਨੂੰ ਵੀ ਉੱਥੇ ਵਿਧਾਨ ਸਭਾ ਬਣਾਉਣ ਲਈ ਜ਼ਮੀਨ ਦਿੱਤੀ ਜਾਵੇ। ਵੀ ਤੁਸੀਂ ਕਿਉਂ ਮੰਗਦੇ ਆ ਜ਼ਮੀਨ ਉੱਥੇ? ਤੁਹਾਡਾ ਆਪਣਾ ਚੰਡੀਗੜ੍ਹ ਸ਼ਹਿਰ ਹੈ, ਤੁਸੀਂ ਜਿੱਥੇ ਮਰਜ਼ੀ ਚਾਹੋ ਉੱਥੇ ਬਣਾਓ, ਨਾ ਬਣਾਓ, ਤੁਹਾਡੀ ਆਪਣੀ ਮਰਜ਼ੀ ਆ। ਤੁਸੀਂ ਕਿਸੇ ਕੋਲੋਂ ਮੰਗਣ ਦੀ ਤੁਹਾਨੂੰ ਕੀ ਲੋੜ ਹੈ? ਇਹਦਾ ਮਤਲਬ ਇਹ ਆ, ਤੁਸੀਂ ਪਹਿਲਾਂ ਹੀ ਦੂਜੀ ਪਾਰਟੀ ਨੂੰ ਇੱਕ ਸੰਕੇਤ ਦੇ ਦਿੱਤਾ ਕਿ ਵੀ ਭਾਈ ਚੰਡੀਗੜ੍ਹ ਜਿਹੜਾ ਉਹ ਤੁਹਾਡਾ ਆ, ਅਸੀਂ ਤੁਹਾਡੇ ਕੋਲੋਂ ਇੱਕ ਜ਼ਮੀਨ ਦਾ ਟੁਕੜਾ ਜਿਹੜਾ ਵਿਧਾਨ ਸਭਾ ਬਣਾਉਣ ਲਈ ਮੰਗ ਰਹੇ ਹਾਂ। ਸੋ ਇਹੋ ਜਿਹੀਆਂ ਬੇਥਵੀਆਂ ਗੱਲਾਂ ਸਾਡੇ ਲੀਡਰ ਮਾਰ ਰਹੇ ਆ। ਇਹਨਾਂ ਦਾ ਕੋਈ ਹੁਣ ਇਸ ਵੇਲੇ ਕੋਈ ਇਹਨਾਂ ਦਾ ਇਲਾਜ ਹੋ ਸਕਣਾ ਮੈਨੂੰ ਨਹੀਂ ਲੱਗਦਾ, ਸਿਵਾਏ ਇਹਨਾਂ ਦੀ ਬਿਆਨਬਾਜ਼ੀ ਦੇ ਹੋਰ ਕੁਝ ਇਹਨਾਂ ਦੇ ਪੱਲੇ ਪੈ ਸਕੇਗਾ। ਹਾਂ, ਭਾਰਤੀ ਜਨਤਾ ਪਾਰਟੀ ਦੇ ਲੀਡਰ ਜਿਹੜੇ ਆ, ਉਹਨਾਂ ਨੂੰ ਵਿੱਚੋਂ ਮੈਂ ਬਹੁਤਿਆਂ ਨੂੰ ਸੁਣਿਆ ਆ, ਉਹਨਾਂ ਨੇ ਕਿਹਾ ਆ ਕਿ ਅਸੀਂ ਚੰਡੀਗੜ੍ਹ ਜਿਹੜਾ ਆ ਉਹ ਪੰਜਾਬ ਦੇ ਹਵਾਲੇ ਕਰਾਂਗੇ। ਚੰਡੀਗੜ ਪੰਜਾਬ ਦਾ ਹੈ, ਪੰਜਾਬ ਦਾ ਰਹੇਗਾ, ਇਹਨੂੰ ਕੋਈ ਵੀ ਹੱਥ ਨਹੀਂ ਲਾ ਸਕਦਾ। ਸੋ ਮੈਨੂੰ ਲੱਗਦਾ ਆ ਅਗਰ ਉਹਨਾਂ ਦੇ ਪੱਲੇ ਕੋਈ ਪਾਵਰ ਹੈ ਜਾਂ ਉਹਨਾਂ ਦੇ ਕਹਿਣ ਵਿੱਚ ਕੋਈ ਦਮ ਆ, ਤਾਂ ਫਿਰ ਜ਼ਰੂਰ ਉਹ ਇਹ ਲੀਡਰ ਜਿਹੜੇ ਆ ਚੰਡੀਗੜ੍ਹ ਨੂੰ ਪੰਜਾਬ ਵਿੱਚ ਸ਼ਾਮਿਲ ਕਰਾਉਣ ਲਈ ਯਤਨ ਕਰਨਗੇ। ਜੇਕਰ ਉਹਨਾਂ ਦੀਆਂ ਗੱਲਾਂ ਵਿੱਚ ਕੋਈ ਦਮ ਨਹੀਂ, ਤਾਂ ਫਿਰ ਮੈਨੂੰ ਲੱਗਦਾ ਆ ਕਿ ਉਹ ਲੋਕ ਜਿਨ੍ਹਾਂ ਨੇ ਇੱਕ ਨੈਸ਼ਨਲ ਟੀਵੀ ਚੈਨਲ ਤੇ ਇਹ ਵਾਅਦਾ ਕੀਤਾ ਆ ਕਿ ਉਹ ਚੰਡੀਗੜ੍ਹ ਨੂੰ ਵਾਪਸ ਪੰਜਾਬ ਵਿੱਚ ਲਿਆਉਣ ਲਈ ਆਪਣੀ ਜੱਦੋ-ਜਹਿਦ ਜਾਰੀ ਰੱਖਣਗੇ ਔਰ ਚੰਡੀਗੜ੍ਹ ਨੂੰ ਕਿਸੇ ਵੀ ਹਾਲਤ ਵਿੱਚ ਪੰਜਾਬ ਤੋਂ ਬਾਹਰ ਨਹੀਂ ਜਾਣ ਦੇਣਗੇ। ਅਗਰ ਉਹਨਾਂ ਦੀਆਂ ਗੱਲਾਂ ਵਿੱਚ ਦਮ ਹੋਇਆ ਤਾਂ ਮੈਨੂੰ ਆਸ ਹੈ ਕਿ ਉਹ ਲੀਡਰ ਜਿਹੜੇ ਆ ਆਪਣੇ ਵਾਅਦੇ ਮੁਤਾਬਕ ਜਲਦੀ ਤੋਂ ਜਲਦੀ ਚੰਡੀਗੜ੍ਹ ਨੂੰ ਪੰਜਾਬ ਵਿੱਚ ਮਿਲਾਉਣ ਲਈ ਆਪਣਾ ਸੰਘਰਸ਼ ਜਾਂ ਆਪਣੀ ਜ਼ਿੰਮੇਵਾਰੀ ਨੂੰ ਹੋਰ ਪਛਾਣਦੇ ਹੋਏ ਇਹਨੂੰ ਅੰਤਮ ਰੂਪ ਦੇਣ ਦਾ ਯਤਨ ਕਰਨਗੇ। Thank you very much.